ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਦਿੱਲੀ ਦੀ ਇੱਕ ਕੁੜੀ, ਜਿਹੜੀ ਕਿ ਆਪਣੇ ਪਾਪਾ ਦੀ ਜਾਇਦਾਦ ਦੇ ਵਿੱਚ ਉਹ ਇੰਨੀ ਕੁ ਆਜ਼ਾਦ ਸੀ, ਉਹਨੂੰ ਇੰਨੀ ਕੁ ਆਜ਼ਾਦੀ ਮਿਲੀ ਸੀ ਕਿ ਉਹਦਾ ਸੁਭਾਅ ਬਹੁਤ ਹੰਕਾਰੀ ਹੋ ਗਿਆ ਸੀ ਅਤੇ ਆਪਣੀ ਪਸੰਦ ਦੇ ਮੁੰਡੇ ਨਾਲ ਉਹ ਵਿਆਹ ਕਰਾਉਂਦੀ ਆ। ਉਸ ਤੋਂ ਬਾਅਦ ਉਹ ਆਪਣੇ ਘਰ ਵਾਲੇ ਨੂੰ ਹਰ ਗੱਲ 'ਤੇ ਤਾਨੇ ਮਿਹਣੇ ਮਾਰਦੀ ਆ ਅਤੇ ਉਹਦੇ ਤੋਂ ਝਾੜੂ ਪੋਚਾ ਵੀ ਕਰਵਾਉਣਾ ਚਾਹੁੰਦੀ ਆ। ਇੱਕ ਦਿਨ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਘਰ ਦੇ ਵਿੱਚ ਕੰਮ ਵਾਲੀ ਨਹੀਂ ਆਈ ਅਤੇ ਤੂੰ ਝਾੜੂ ਪੋਚਾ ਕਰ। ਉਹਦੇ ਘਰ ਵਾਲਾ ਉਹਦੀ ਬਾਂਹ ਫੜ ਕੇ ਉਹਨੂੰ ਕਿਤੇ ਲੈ ਕੇ ਜਾਂਦਾ। ਕਿੱਥੇ ਉਹਨੂੰ ਲੈ ਕੇ ਜਾਂਦਾ, ਜਿੱਥੇ ਜਾ ਕੇ ਉਹ ਕੁੜੀ ਜਿਹਦਾ ਨਾਮ ਕਿ ਪ੍ਰੀਆ ਸੀ, ਉਹ ਹੈਰਾਨ ਹੋ ਜਾਂਦੀ ਆ ਅਤੇ ਉੱਥੇ ਉਹਨਾਂ ਦੀ ਜ਼ਿੰਦਗੀ ਇੱਕ ਨਵਾਂ ਮੋੜ ਲੈਂਦੀ ਆ। ਕਹਾਣੀ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਇੱਕ ਲੜਕੀ ਜਿਹਦਾ ਨਾਮ ਪ੍ਰੀਆ, ਉਹ ਆਪਣੀਆਂ ਸਹੇਲੀਆਂ ਦੇ ਨਾਲ ਇੱਕ ਮਹਿੰਗੀ ਗੱਡੀ ਦੇ ਵਿੱਚ ਜਾ ਰਹੀ ਆ। ਜਦੋਂ ਵੀ ਉਹ ਗੱਡੀ ਡਰਾਈਵ ਕਰਦੀ ਆ ਤੇ ਉਹ ਜਿਹੜੇ ਛੋਟੇ ਹੁੰਦੇ ਆ ਗੱਡੀਆਂ ਵਾਲੇ, ਬਾਈਕ ਵਾਲਾ ਜਾਂ ਹੋਰ, ਉਹਨਾਂ ਨੂੰ ਕੁਛ ਸਮਝਦੀ ਹੀ ਨਹੀਂ। ਉਹ ਥੋੜ੍ਹੀ ਜਿਹੀ ਨਾ ਈਗੋ ਆ ਉਸ ਕੁੜੀ 'ਚ। ਗੱਡੀ ਨਾ ਉਹ ਪੂਰੀ ਤੇਜ਼ ਭਜਾ ਕੇ ਲਈ ਜਾਂਦੀ ਆ ਅਤੇ ਨਾਲ ਉਹਦੀਆਂ ਦੋ ਸਹੇਲੀਆਂ ਬੈਠੀਆਂ। ਉਹਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ ਕਿ ਪ੍ਰੀਆ, ਇੱਦਾਂ ਡਰਾਈਵਰੀ ਨਾ ਕਰ, ਇੱਦਾਂ ਨਾ ਡਰਾਈਵਿੰਗ ਕਰ, ਵੀ ਆਪਣਾ ਨੁਕਸਾਨ ਹੋ ਜੂ, ਵੀ ਕਿਸੇ ਦਾ ਨੁਕਸਾਨ ਵੀ ਕਰ ਦੇਂਗੀ, ਡਰਾਈਵਿੰਗ ਚੰਗੀ ਨਹੀਂ ਤੇਰੀ। ਉਹਨੇ ਪੂਰੀ ਉੱਚੀ ਆਵਾਜ਼ ਦੇ ਵਿੱਚ ਮਿਊਜ਼ਿਕ ਲਾਇਆ ਹੋਇਆ ਅਤੇ ਉਹ ਆਪਣੀਆਂ ਸਹੇਲੀਆਂ ਦੀ ਗੱਲ ਨਹੀਂ ਸੁਣ ਰਹੀ। ਕਰਦੇ ਕਰਾਉਂਦੇ ਉਹ ਇੱਕ ਜਿਹੜੀ ਆਪਣੀ ਗੱਡੀ ਹੈ ਇੱਕ ਰੈਸਟੋਰੈਂਟ ਦੇ ਅੱਗੇ ਲਾ ਦਿੰਦੀ ਆ ਅਤੇ ਆਪਣੀ ਗੱਡੀ ਲਾ ਕੇ ਹੈ ਨਾ ਉੱਥੇ ਉਤਰਦੀ ਆ ਅਤੇ ਉਹਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ, ਪ੍ਰੀਆ ਤੂੰ ਕਮਲੀ ਹੋ ਜਾਂਦੀ ਆ, ਤੈਨੂੰ ਧਿਆਨ ਨਹੀਂ ਰਹਿੰਦਾ ਵੀ ਗੱਡੀ ਕਿਵੇਂ ਚਲਾਈ ਦੀ ਆ, ਸਾਡੇ ਤਾਂ ਸਾਹ ਸੁੱਕੇ ਰਹੇ, ਅੱਜ ਜਾਂ ਤਾਂ ਆਪਾਂ ਮਰਦੀਆਂ ਜਾਂ ਕੋਈ ਹੋਰ ਮਰਦਾ। ਤਾਂ ਉਹ ਕਹਿੰਦੀ ਕਿਉਂ ਟੈਨਸ਼ਨ ਲਈ ਆ, ਕੁਛ ਨਹੀਂ ਹੁੰਦਾ, ਜੇ ਕੋਈ ਕਿਸੇ ਗੱਡੀ ਥੱਲੇ ਆ ਕੇ ਕੋਈ ਕਿਸੇ ਦਾ ਨੁਕਸਾਨ ਹੋ ਗਿਆ ਤੇ ਬਥੇਰੇ ਪੈਸੇ ਆ ਮੇਰੇ ਪਾਪਾ ਕੋਲ, ਪੈਸੇ ਦੇ ਕੇ ਅਸੀਂ ਖਹਿੜਾ ਛੁਡਾ ਲਾਂਗੇ। ਉਹਦੀਆਂ ਸਹੇਲੀਆਂ ਨੂੰ ਉਹਦੀ ਇਹ ਗੱਲ ਚੰਗੀ ਨਹੀਂ ਲੱਗੀ। ਚਲੋ ਉਹ ਰੈਸਟੋਰੈਂਟ ਦੇ ਵਿੱਚ ਜਾਂਦੀਆਂ ਨੇ ਅਤੇ ਉੱਥੇ ਬਹਿ ਕੇ ਕੁਛ ਔਡਰ ਕਰਦੀਆਂ ਨੇ ਅਤੇ ਖਾਂਦੀਆਂ ਪੀਂਦੀਆਂ ਨੇ। ਕਾਫੀ ਟਾਈਮ ਉਹ ਰੈਸਟੋਰੈਂਟ ਦੇ ਵਿੱਚ ਰਹਿੰਦੀਆਂ ਅਤੇ ਫਿਰ ਵਾਪਸ ਆ ਜਾਂਦੀਆਂ। ਪ੍ਰੀਆ ਦੀਆਂ ਦੋ ਹੀ ਸਹੇਲੀਆਂ, ਉਹ ਬਹੁਤ ਪੱਕੀਆਂ ਸਹੇਲੀਆਂ, ਭਾਵੇਂ ਕਿ ਉਹਨਾਂ ਨੂੰ ਪ੍ਰੀਆ ਦੀਆਂ ਬਹੁਤ ਸਾਰੀਆਂ ਆਦਤਾਂ ਪਸੰਦ ਨਹੀਂ, ਪਰ ਫਿਰ ਵੀ ਉਹ ਉਹਦੇ ਨਾਲ ਰਹਿੰਦੀਆਂ ਨੇਗੀਆਂ। ਇਸੇ ਤਰ੍ਹਾਂ ਇਹਨਾਂ ਦਾ ਆਉਣ ਜਾਣ ਬਣਿਆ ਰਹਿੰਦਾ। ਇਸੇ ਰੈਸਟੋਰੈਂਟ ਦੇ ਵਿੱਚ ਇਹ ਆਉਂਦੀਆਂ ਨੇ, ਖਾਂਦੀਆਂ ਨੇ, ਮਸਤੀ ਕਰਕੇ ਚਲੀਆਂ ਜਾਂਦੀਆਂ ਨੇ।
ਇਸੇ ਰੈਸਟੋਰੈਂਟ ਦੇ ਵਿੱਚ ਇੱਕ ਆਰਿਫ ਨਾਂ ਦਾ ਮੁੰਡਾ, ਜੋ ਕਿ ਵੇਟਰ ਆ, ਬਹੁਤ ਸੋਹਣਾ ਸੁਨੱਖਾ, ਬਹੁਤ ਹੀ ਸਲੀਕੇ ਵਾਲਾ ਮੁੰਡਾ, ਹਰ ਇੱਕ ਕਸਟਮਰ ਨੂੰ ਹੱਸ ਕੇ ਮਿਲਣਾ, ਹੱਸ ਕੇ ਬੁਲਾਉਣਾ, ਖਾਣਾ ਪਰੋਸਣ ਦਾ ਢੰਗ, ਹਰ ਇੱਕ ਨੂੰ ਸਰਵ ਕਰਨ ਦਾ ਢੰਗ, ਮਤਲਬ ਇੰਨਾ ਕੁ ਉਹਦੇ ਬਿਹੇਵ ਦੇ ਵਿੱਚ ਸੰਜੀਦਗੀ ਅਤੇ ਉਹਦਾ ਚਿਹਰਾ ਇੰਨਾ ਕੁ ਸੋਹਣਾ ਕਿ ਹਰ ਕੋਈ ਉਹਦੇ ਵੱਲ ਵੇਖ ਕੇ ਮੋਹਿਤ ਹੋ ਜਾਂਦਾ। ਪ੍ਰੀਆ ਨੇ ਇੱਕ ਦਿਨ ਆਰਿਫ ਨੂੰ ਵੇਖਿਆ, ਉਹਨੂੰ ਵੇਖਿਆ ਅਤੇ ਉਹਨੂੰ ਵੇਖਦੀ ਹੀ ਰਹਿ ਗਈ। ਉਹਦੀ ਮਤਲਬ ਹਰ ਇੱਕ ਐਕਟੀਵਿਟੀ 'ਤੇ ਉਹ ਨਜ਼ਰ ਰੱਖਦੀ, ਉਹਨੂੰ ਵੇਖਦੀ। ਪਹਿਲਾਂ ਉਹ ਹਫ਼ਤੇ ਬਾਅਦ ਕਿਤੇ ਆਉਂਦੀ ਸੀ ਜਾਂ ਹਫ਼ਤੇ 'ਚ ਦੋ ਵਾਰ ਆਉਂਦੀ ਸੀ ਇਸ ਰੈਸਟੋਰੈਂਟ 'ਚ, ਪਰ ਹੁਣ ਉਹਦਾ ਰੋਜ਼ ਦਾ ਕੰਮ ਹੋ ਗਿਆ ਸੀ। ਉਹ ਆਪਣੀਆਂ ਸਹੇਲੀਆਂ ਨੂੰ ਲੈ ਕੇ ਆਉਂਦੀ, ਉਹ ਸਿਰਫ ਆਰਿਫ ਨੂੰ ਵੇਖਣ ਦੀ ਮਾਰੀ ਆਉਂਦੀ ਸੀ। ਆਰਿਫ ਨੇ ਕਦੇ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ ਸੀ ਅਤੇ ਇੱਕ ਦਿਨ ਉਹ ਆਰਿਫ ਨੂੰ ਹੀ ਔਡਰ ਕਰਦੀ ਹੈ ਅਤੇ ਉਹਨੂੰ ਕਹਿੰਦੀ ਹੈ, ਤੂੰ ਹੀ ਸਾਡੇ ਲਈ ਖਾਣਾ ਲੈ ਕੇ ਆਵੇਂਗਾ। ਚਲੋ ਆਰਿਫ ਇੱਕ ਵੇਟਰ ਸੀ, ਹੈ ਨਾ, ਉਹਨੂੰ ਗੱਲ ਮੰਨਣੀ ਪੈਣੀ ਸੀ। ਉਹ ਉਹਨਾਂ ਨੂੰ ਖਾਣਾ ਸਰਵ ਕਰਦਾ ਅਤੇ ਪ੍ਰੀਆ ਉਹਨੂੰ ਕਹਿੰਦੀ ਕਿ ਤੁਸੀਂ ਵੀ ਸਾਡੇ ਨਾਲ ਬੈਠ ਜਾਓ, ਖਾ ਲਓ। ਆਰਿਫ ਪ੍ਰੀਆ ਦੀ ਗੱਲ ਸੁਣ ਕੇ ਉਹਨੂੰ ਕਹਿੰਦਾ ਕਿ ਨਹੀਂ ਮੈਡਮ, ਤੁਸੀਂ ਜ਼ਿਆਦਾ ਕਹਿ ਰਹੇ ਹੋ, ਮੈਂ ਇੱਥੋਂ ਦਾ ਵੇਟਰ ਹਾਂ, ਹੈ ਨਾ, ਮੈਂ ਇੱਕ ਵੇਟਰ ਹਾਂ, ਕੰਮ ਕਰਦਾ, ਮੇਰੀ ਇੱਥੇ ਨੌਕਰੀ ਆ, ਮੈਂ ਤੁਹਾਡੇ ਨਾਲ ਬਹਿ ਕੇ ਨਹੀਂ ਖਾ ਸਕਦਾ। ਉਹ ਕਹਿੰਦੀ ਕਿ ਫਿਰ ਕੀ ਆ? ਉਹ ਕਹਿੰਦਾ ਨਹੀਂ। ਚਲੋ ਉਹ ਇਹ ਕਹਿ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੀਆਂ ਸਹੇਲੀਆਂ ਨੂੰ ਡਾਇਰੈਕਟ ਤੌਰ 'ਤੇ ਕਹਿੰਦੀ ਆ ਕਿ ਇਹ ਆਰਫ ਮੁੰਡਾ ਨਾ, ਮੈਨੂੰ ਇਹਦੇ ਨਾਲ ਪਿਆਰ ਹੋ ਗਿਆ, ਇਹ ਮੈਨੂੰ ਪਸੰਦ ਆ ਗਿਆ। ਉਹਦੀਆਂ ਸਹੇਲੀਆਂ ਕਹਿੰਦੀਆਂ ਵੀ ਤੂੰ ਕਮਲੀ ਆ, ਤੂੰ ਇੰਨੇ ਅਮੀਰ ਬਾਪ ਦੀ ਔਲਾਦ ਆ, ਵੀ ਤੂੰ ਇੱਕ ਵੇਟਰ ਨੂੰ ਪਸੰਦ ਕੀਤਾ। ਉਹ ਕਹਿੰਦੀ ਵੀ ਦੇਖ, ਉਹ ਮੁੰਡਾ ਕਿੰਨਾ ਸੋਹਣਾ, ਕਿੰਨਾ ਲਹਿਜਾ ਉਹਦੇ ਬੋਲਣ ਦੇ ਵਿੱਚ, ਕਿੰਨੇ ਉਹਦੇ 'ਚ ਗੁਣ ਨੇ, ਵੀ ਮੈਨੂੰ ਗਰੀਬ ਅਮੀਰ ਦਾ ਫਰਕ ਨਹੀਂ ਪੈਂਦਾ। ਮੇਰੇ ਪਾਪਾ ਕੋਲ ਇੰਨੀ ਪ੍ਰੋਪਰਟੀ ਆ ਕਿ ਜੇ ਮੈਂ ਸਾਰੀ ਉਮਰ ਵੀ ਵਿਹਲੀ ਬਹਿ ਕੇ ਖਾਵਾਂ ਤਾਂ ਵੀ ਮੇਰੇ ਪਾਪਾ ਦੀ ਪ੍ਰੋਪਰਟੀ ਆ ਜਿਹੜੀ ਉਹ ਖਤਮ ਨਹੀਂ ਹੋਊਗੀ। ਇਹ ਕਹਿੰਦੀ ਆ ਅਤੇ ਉਹਦੀਆਂ ਸਹੇਲੀਆਂ ਚਲੋ ਹੱਸ ਪੈਂਦੀਆਂ ਨੇਗੀਆਂ। ਉਸ ਤੋਂ ਬਾਅਦ ਉਹ ਘਰ ਆਉਂਦੀ ਆ। ਘਰ ਆ ਕੇ ਉਹ ਆਪਣੇ ਪਾਪਾ ਨੂੰ ਡਾਇਰੈਕਟ ਤੌਰ 'ਤੇ ਕਹਿ ਦਿੰਦੀ ਆ ਕਿ ਪਾਪਾ, ਮੈਨੂੰ ਇੱਕ ਮੁੰਡਾ ਪਸੰਦ ਆਇਆ ਅਤੇ ਮੈਂ ਸਾਰੀ ਉਮਰ ਉਹਦੇ ਨਾਲ ਕੱਢਣਾ ਚਾਹੁੰਦੀ ਆ। ਉਹਦੇ ਪਾਪਾ ਕਹਿੰਦੇ ਕਿ ਠੀਕ ਆ ਪੁੱਤਰ, ਮੈਨੂੰ ਕੋਈ ਇਤਰਾਜ਼ ਨਹੀਂ, ਤੇਰੀ ਵਿਆਹ ਦੀ ਉਮਰ ਆ, ਜੇ ਤੈਨੂੰ ਕੋਈ ਮੁੰਡਾ ਪਸੰਦ ਆਇਆ। ਅਤੇ ਉਹ ਦੱਸਦੀ ਆ ਕਿ ਪਾਪਾ, ਪਤਾ ਨਹੀਂ ਤੁਹਾਨੂੰ ਪਸੰਦ ਆਊ ਗੱਲ ਕਿ ਨਹੀਂ, ਪਰ ਉਹ ਮੁੰਡਾ ਇੱਕ ਰੈਸਟੋਰੈਂਟ ਦੇ ਵਿੱਚ ਵੇਟਰ ਆ। ਉਹਦੇ ਪਾਪਾ ਨੇ ਇੱਕ ਵਾਰ ਵੀ ਇਤਰਾਜ਼ ਨਹੀਂ ਕੀਤਾ। ਉਹ ਕਹਿੰਦਾ ਵੀ ਦੇਖ ਪੁੱਤ, ਮੇਰੀ ਧੀ ਦੇ ਛੇਤੀ ਛੇਤੀ ਕੋਈ ਚੀਜ਼ ਪਸੰਦ ਨਹੀਂ ਆਉਂਦੀ ਅਤੇ ਜਿਹੜੀ ਪਸੰਦ ਆ ਜੇ ਉਹਨੂੰ ਉਹ ਛੱਡਦੀ ਨਹੀਂ, ਇਹ ਮੈਨੂੰ ਪਤਾ ਵੀ ਜੇ ਮੈਂ ਅੱਜ ਕਹਿ ਵੀ ਦੇਵਾਂ ਕਿ ਉਹਦੇ ਨਾਲ ਮੈਂ ਤੇਰਾ ਵਿਆਹ ਨਹੀਂ ਕਰਨਾ, ਤਾਂ ਵੀ ਮੈਨੂੰ ਪਤਾ ਵੀ ਤੂੰ ਜਿੱਦ ਕਰਕੇ ਚਾਹੇ ਪਿਆਰ ਨਾਲ ਮੈਨੂੰ ਮਨਾ ਲੈਣਾ ਅਤੇ ਮੈਂ ਤੈਨੂੰ ਮਨਾ ਨਹੀਂ ਕਰੂੰਗਾ। ਉਹ ਕਹਿੰਦੀ ਠੀਕ ਹੈ ਪਾਪਾ, thank you, I love you. ਉਸ ਤੋਂ ਬਾਅਦ ਉਹ ਅਗਲੇ ਦਿਨ ਫਿਰ ਰੈਸਟੋਰੈਂਟ ਆਉਂਦੀ ਆ ਅਤੇ ਉਹ ਆਰਿਫ ਨੂੰ ਪ੍ਰਪੋਜ਼ ਕਰ ਦਿੰਦੀ ਆ। ਆਰਿਫ ਪ੍ਰਿਆ ਦਾ ਇਹ ਬਿਹੇਵ ਦੇਖ ਕੇ ਸੁੰਨ ਹੋ ਜਾਂਦਾ ਤੇ ਉਹ ਸੋਚਦਾ ਵੀ ਅਜੀਬ ਕੁੜੀ ਆ, ਵੀ ਹੈਗੀ ਹਨਾ ਕਿਸੇ ਅਮੀਰ ਘਰਾਣੇ ਦੀ ਆ, ਵੀ ਇਹਨੇ ਇੱਕ ਵੇਟਰ ਨੂੰ ਮੈਨੂੰ ਪਸੰਦ ਕੀਤਾ। ਉਹ ਕਹਿੰਦਾ ਕਿ ਮੈਡਮ, ਸਾਡੇ ਵਰਗੇ ਬੰਦੇ ਔਕਾਤ ਨਾਲੋਂ ਵੱਡੀਆਂ ਗੱਲਾਂ ਨਹੀਂ ਕਰ ਸਕਦੇ। ਉਹ ਕਹਿੰਦੀ, ਤੈਨੂੰ ਕਿਹਨੇ ਕਿਹਾ ਕਿ ਤੇਰੀ ਔਕਾਤ ਨਹੀਂ? ਤੈਨੂੰ ਪ੍ਰਿਆ ਨੇ ਪਸੰਦ ਕੀਤਾ ਨਾ, ਇਹਦਾ ਮਤਲਬ ਤੂੰ ਮੇਰੀ ਔਕਾਤ ਤੋਂ ਕਿਤੇ ਵੱਡਾ ਗਾ। ਪ੍ਰਿਆ ਦੇ ਛੇਤੀ ਛੇਤੀ ਕੋਈ ਮਾੜੀ ਚੀਜ਼ ਪਸੰਦ ਨਹੀਂ ਆਉਂਦੀ ਹੈਗੀ। ਉਹ ਕਹਿੰਦਾ, ਫਿਰ ਦੇਖ ਲਓ, ਫੈਸਲਾ ਤੁਹਾਡਾ, ਕੱਲ੍ਹ ਨੂੰ ਮੈਨੂੰ ਇਹ ਨਾ ਕਹੋ ਵੀ ਵੇਟਰ ਆਂ। ਨੌਕਰੀ ਤਾਂ ਮੈਂ ਕਰ ਲੈਣੀ ਆ, ਪੈਸਾ ਕਮਾ ਲੈਣਾ, ਪਰ ਹੋ ਸਕਦਾ ਤੇਰੇ ਓਨੇ ਸ਼ੌਂਕ ਪੂਰੇ ਨਾ ਕੀਤੇ ਜਾ ਸਕਣ ਮੇਰੇ ਤੋਂ, ਕਿਉਂਕਿ ਮੈਂ ਤਾਂ ਆਪਣੀ ਕਮਾਈ ਦੇ ਹਿਸਾਬ ਨਾਲ ਹੀ ਤੇਰੀਆਂ ਚੀਜ਼ਾਂ, ਤੇਰੀਆਂ ਲੋੜਾਂ ਜਾਂ ਤੇਰੇ ਸ਼ੌਂਕ ਪੂਰੇ ਕਰ ਸਕਦਾ। ਕਹਿੰਦੀ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਬਸ ਮੈਨੂੰ ਤੂੰ ਚਾਹੀਦਾ ਏ। ਚਲੋ ਆਰਿਫ ਨੂੰ ਵੀ ਵਧੀਆ ਲੱਗਿਆ, ਉਹਨੂੰ ਵੀ ਪ੍ਰਿਆ ਪਸੰਦ ਆਈ। ਉਹ ਕਹਿੰਦੀ ਕਿ ਮੈਂ ਤੈਨੂੰ ਆਪਣੇ ਪਾਪਾ ਨਾਲ ਮਿਲਾਉਣਾ ਚਾਹੁੰਦੀ ਹਾਂ, ਕੱਲ੍ਹ ਨੂੰ ਤੂੰ ਤਿਆਰ ਰਹੀਂ, ਮੈਂ ਤੈਨੂੰ ਲੈ ਕੇ ਜਾਊਂਗੀ। ਅਗਲੇ ਦਿਨ ਪ੍ਰਿਆ ਗੱਡੀ ਦੇ ਵਿੱਚ ਆਉਂਦੀ ਆ ਤੇ ਆਰਿਫ ਨੂੰ ਆਪਣੇ ਨਾਲ ਲੈ ਕੇ ਆਪਣੇ ਪਾਪਾ ਕੋਲ ਚਲੀ ਜਾਂਦੀ ਆ। ਉਹਦੇ ਪਾਪਾ ਦਫ਼ਤਰ ਦੇ ਵਿੱਚ ਹੁੰਦੇ ਆ ਤੇ ਉੱਥੇ ਹੀ ਉਹਦੇ ਪਾਪਾ ਉਹਨੂੰ ਮਿਲਦੇ ਆ। ਪ੍ਰਿਆ ਦੇ ਪਾਪਾ ਨੇ ਪਹਿਲਾਂ ਹੀ ਉਹਨੂੰ ਕਹਿਤਾ ਸੀ ਕਿ ਜੇ ਮੁੰਡਾ ਤੈਨੂੰ ਪਸੰਦ ਆ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਦੋਨਾਂ ਧਿਰਾਂ ਦੀ ਸਹਿਮਤੀ ਬਣ ਜਾਂਦੀ ਆ ਤੇ ਜਦੋਂ ਆਰਿਫ ਨੂੰ ਪ੍ਰਿਆ ਦੇ ਪਾਪਾ ਪੁੱਛਦੇ ਆ ਕਿ ਤੇਰੇ ਘਰ ਦੇ ਵਿੱਚ ਕੌਣ ਕੌਣ ਆ, ਤਾਂ ਉਹ ਦੱਸਦਾ ਕਿ ਮੈਂ ਅਨਾਥ ਹਾਂ, ਮੇਰਾ ਕੋਈ ਨਹੀਂ ਹੈਗਾ, ਮੈਂ ਇਕੱਲਾ ਗਾ। ਤਾਂ ਚਲੋ ਪ੍ਰਿਆ ਦੇ ਪਾਪਾ ਕਹਿੰਦੇ ਕਿ ਅੱਜ ਤੋਂ ਬਾਅਦ ਇਹ ਨਹੀਂ ਕਹਿਣਾ ਕਿ ਤੂੰ ਇਕੱਲਾ, ਵੀ ਸਾਡਾ ਪਰਿਵਾਰ ਤੇਰਾ ਹੀ ਆ। ਸਹਿਮਤੀ ਬਣ ਜਾਂਦੀ ਆ ਤੇ ਦੋਨਾਂ ਦੇ ਵਿਆਹ ਦੀ ਗੱਲ ਚੱਲ ਪੈਂਦੀ ਆ। ਪ੍ਰਿਆ ਜਿਹੜੀ ਉਹ ਆਪਣਾ ਵਿਆਹ ਪੂਰੀ ਧੂਮਧਾਮ ਨਾਲ ਕਰਵਾਉਣਾ ਚਾਹੁੰਦੀ ਸੀ ਤੇ ਉਹਦੇ ਪਾਪਾ ਨੇ ਉਹਨਾਂ ਨੂੰ ਦੋਨਾਂ ਨੂੰ ਕਹਿਤਾ ਸੀ ਕਿ ਤੁਸੀਂ ਆਪੇ ਤਿਆਰੀ ਕਰ ਲਓ। ਆਰਿਫ ਤੇ ਪ੍ਰਿਆ ਮਿਲ ਕੇ ਵਧੀਆ ਤਿਆਰੀ ਕਰਦੇ ਆ, ਬਹੁਤ ਵਧੀਆ ਮਤਲਬ ਤਰੀਕੇ ਨਾਲ ਉਹਨਾਂ ਦਾ ਵਿਆਹ ਹੁੰਦਾ। ਵਿਆਹ ਦੇ ਵਿੱਚ ਬਹੁਤ ਇਕੱਠ ਹੁੰਦਾ, ਲੋਕ ਇਕੱਠੇ ਹੁੰਦੇ ਆ, ਵੱਡੇ ਵੱਡੇ ਲੋਕ, ਕਿਉਂਕਿ ਪ੍ਰਿਆ ਦੇ ਪਾਪਾ ਬਹੁਤ ਵੱਡੇ ਬਿਜ਼ਨਸਮੈਨ ਸੀ ਤੇ ਉਹਨਾਂ ਦਾ ਲਿੰਕ ਵੱਡੇ ਵੱਡੇ ਲੋਕਾਂ ਨਾਲ ਸੀ। ਚਲੋ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਪ੍ਰਿਆ ਦੇ ਪਾਪਾ ਇੱਕ ਬੰਗਲਾ ਜਿਹੜਾ ਉਹਨਾਂ ਨੂੰ ਗਿਫਟ ਕਰਦੇ ਆ ਤੇ ਉਹ ਉਸ ਬੰਗਲੇ ਦੇ ਵਿੱਚ ਰਹਿੰਦੇ ਆ। ਬੜਾ ਸੋਹਣਾ ਘਰ ਹੁੰਦਾ, ਬੰਗਲਾ ਟਾਈਪ। ਤੇ ਪ੍ਰਿਆ ਤੇ ਆਰਿਫ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਦੇ ਆ। ਹੁਣ ਪ੍ਰਿਆ ਜਿਹੜੀ ਉਹ ਆਰਿਫ ਨੂੰ ਕਹਿੰਦੀ ਆ ਕਿ ਤੂੰ ਵੇਟਰਿੰਗ ਦਾ ਕੰਮ ਨਹੀਂ ਕਰੇਗਾ। ਉਹ ਕਹਿੰਦਾ ਕਿ ਨਹੀਂ, ਮੈਂ ਆਪਣਾ ਜੋ ਕੰਮ ਕਰਦਾ, ਮੈਂ ਕੰਮ ਕਰਨਾ ਹੀ ਆ। ਉਹ ਕਹਿੰਦੀ, ਦੇਖ ਆਰਿਫ, ਜੇ ਤੂੰ ਰੈਸਟੋਰੈਂਟ ਦੇ ਵਿੱਚ ਜਾ ਕੇ ਹਨਾ ਕੰਮ ਕਰੇਗਾ ਤੇ ਇਹਦੇ ਵਿੱਚ ਮੇਰੀ ਇਨਸਲਟ ਆ। ਤੂੰ ਮਿਹਨਤੀ ਆ, ਮਿਹਨਤ ਕਰਨਾ ਚਾਹੁੰਦਾ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੂੰ ਪਾਪਾ ਦਾ ਬਿਜ਼ਨਸ ਆ ਜਿਹੜਾ ਅੱਧਾ ਉਹ ਸੰਭਾਲ ਲਾ, ਕਿਉਂਕਿ ਪਾਪਾ ਦਾ ਬਿਜ਼ਨਸ ਵੀ ਤਾਂ ਆਪਣਾ ਹੀ ਆ। ਚਲੋ ਆਰਿਫ ਆ ਜਿਹੜਾ ਉਹਨੂੰ ਇਸ ਗੱਲ ਦਾ ਫੀਲ ਤਾਂ ਹੁੰਦਾ ਕਿ ਮੈਂ ਇਹਦੇ ਪਾਪਾ ਦਾ ਬਿਜ਼ਨਸ ਸੰਭਾਲਾਂ, ਪਰ ਉਹਨੂੰ ਕਰਨਾ ਪੈਂਦਾ, ਕਿਉਂਕਿ ਉਹ ਵੀ ਸਮਝ ਲੈਂਦਾ ਵੀ ਹੁਣ ਇਹ ਮੇਰੀ ਪਤਨੀ ਆ, ਵੀ ਇਹਨਾਂ ਦਾ ਸਾਰਾ ਕੁਛ ਮੇਰਾ ਹੀ ਆ। ਚਲੋ ਉਹ ਨਾ ਆਪਣੇ ਸਹੁਰਾ ਸਾਹਿਬ ਨਾਲ, ਪ੍ਰਿਆ ਦੇ ਪਾਪਾ ਨਾਲ ਬਿਜ਼ਨਸ ਦੇ ਵਿੱਚ ਮਦਦ ਕਰਦਾ।
ਆਰਿਫ ਇੱਕ ਬਹੁਤ ਪੜ੍ਹਿਆ ਲਿਖਿਆ ਮੁੰਡਾ ਸੀ, ਇਸ ਕਰਕੇ ਉਹ ਬਿਜ਼ਨਸ ਦੀਆਂ ਬਰੀਕੀਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਿੱਖ ਲੈਂਦਾ ਅਤੇ ਬਿਜ਼ਨਸ ਦੇ ਵਿੱਚ ਉਹ ਪ੍ਰੀਆ ਦੇ ਪਾਪਾ ਦਾ ਹੱਥ ਵਟਾਉਂਦਾ। ਪ੍ਰੀਆ ਜਿਹੜੀ ਉਹ ਘੁੰਮਣ ਫਿਰਨ ਦੀ ਸ਼ੌਕੀਨ ਹੁੰਦੀ ਆ। ਹਫ਼ਤੇ ਦੇ ਵਿੱਚ ਚਾਰ ਚਾਰ ਦਿਨ ਉਹ ਬਾਹਰ ਰਹਿੰਦੇ ਆ, ਤਿੰਨ ਦਿਨ ਹੀ ਕੰਮ ਕਰਦਾ, ਪਰ ਕੰਮ ਆ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਹੁੰਦਾ। ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਉਹ ਲੰਘਦੀ ਆ ਅਤੇ ਆਰਿਫ ਸੀ ਜਿਹੜਾ ਉਹ ਪ੍ਰੀਆ ਨੂੰ ਕਹਿੰਦਾ ਸੀ ਕਿ ਪ੍ਰੀਆ, ਹੁਣ ਆਪਾਂ ਨੂੰ ਫੈਮਿਲੀ ਪਲੈਨ ਕਰ ਲੈਣੀ ਚਾਹੀਦੀ ਆ, ਵੀ ਆਪਣੇ ਵਿਆਹ ਨੂੰ ਦੋ ਸਾਲ ਹੋ ਗਏ ਅਤੇ ਆਪਾਂ ਇਸੇ ਤਰ੍ਹਾਂ ਹੀ ਹੈ ਨਾ ਤੁਰੇ ਫਿਰਦੇ ਹਾਂ ਕੰਮ ਧੰਦੇ ਦੇ ਮਾਮਲਿਆਂ 'ਚ ਜਾਂ ਘੁੰਮਣ ਫਿਰਨ ਦੇ 'ਚ, ਵੀ ਆਪਾਂ ਨੂੰ ਫੈਮਿਲੀ ਪਲੈਨ ਕਰਨੀ ਚਾਹੀਦੀ ਆ, ਬੱਚੇ ਹੋਣਗੇ ਆਪਣੇ, ਮਨ ਲੱਗੂਗਾ, ਵੀ ਅੱਗੇ ਆਪਾਂ ਬੱਚਿਆਂ ਬਾਰੇ ਸੋਚਾਂਗੇ। ਤਾਂ ਪ੍ਰੀਆ ਜਿਹੜੀ ਆਰਫ ਨੂੰ ਕਹਿੰਦੀ ਆ ਕਿ ਮੈਂ ਅਜੇ ਕੋਈ ਫੈਮਿਲੀ ਨਹੀਂ ਚਾਹੁੰਦੀ, ਹਜੇ ਮੈਂ ਖੁੱਲ੍ਹ ਕੇ ਜੀਣਾ ਚਾਹੁੰਦੀ ਆ। ਉਹ ਕਹਿੰਦਾ ਵੀ ਜੇ ਬੱਚੇ ਹੋ ਗਏ ਫਿਰ ਕਿਹੜਾ ਤੇਰਾ ਜੀਣਾ ਬੰਦ ਹੋ ਜੂ, ਵੀ ਇਹ ਤਾਂ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ। ਪਰ ਉਹ ਕਹਿੰਦੀ ਕਿ ਮੇਰੀ ਜ਼ਿੰਦਗੀ ਮੈਂ ਆਪਣੇ ਹਿਸਾਬ ਨਾਲ ਜੀਣੀ ਆ, ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ 'ਤੇ ਕੋਈ ਬੰਦਸ਼ ਲਾਵੇਂ। ਉਹ ਕਹਿੰਦਾ ਮੈਂ ਬੰਦਸ਼ ਨਹੀਂ ਲਾ ਰਿਹਾ, ਮੈਂ ਤਾਂ ਆਪਣੀ, ਮੈਂ ਵੀ ਹੈ ਨਾ ਤੇਰਾ ਪਤੀ ਆ ਅਤੇ ਆਪਣੇ ਜ਼ਿੰਦਗੀ ਦੇ ਵਿੱਚ ਕੀ ਹੋਣਾ ਚਾਹੀਦਾ ਉਹਦੀ ਪਲੈਨਿੰਗ ਲਈ ਮੇਰੀ ਵੀ ਤਾਂ ਰਾਏ ਆਊਗੀ ਨਾ ਵਿੱਚ, ਮੇਰੀਆਂ ਵੀ ਤਾਂ ਡਿਮਾਂਡਾਂ ਹੋਣਗੀਆਂ, ਮੇਰੀਆਂ ਵੀ ਤਾਂ ਕੋਈ ਖਵਾਹਿਸ਼ਾਂ ਹੋਣਗੀਆਂ। ਉਹ ਕਹਿੰਦੀ ਅੱਛਾ, ਤੈਨੂੰ ਬੱਚੇ ਪੈਦਾ ਕਰਕੇ ਦੇਣੀ ਅਤੇ ਇਹ ਤੇਰੀ ਖਵਾਹਿਸ਼ ਆ, ਤੈਨੂੰ ਬੱਚੇ ਪੈਦਾ ਕਰਕੇ ਦੇਣ ਦੇ ਚੱਕਰ 'ਚ ਮੈਂ ਆਪਣੀ ਫਿਗਰ ਖਰਾਬ ਕਰਾਂ। ਜਦੋਂ ਇਸ ਤਰ੍ਹਾਂ ਕਹਿੰਦੀ ਆ ਤਾਂ ਆਰਿਫ ਸਮਝ ਜਾਂਦਾ ਵੀ ਇਹ ਈਗੋ ਟਾਈਪ ਲੜਕੀ ਆ, ਪਰ ਉਹ ਉਹਦੇ ਨਾਲ ਬਹਿਸ ਨਹੀਂ ਕਰਨਾ ਚਾਹੁੰਦਾ ਹੁੰਦਾ। ਚਲੋ ਉਹ ਕਾਫੀ ਟਾਈਮ ਚੁੱਪ ਰਹਿੰਦਾ, ਉਹਨੂੰ ਕੁਛ ਨਹੀਂ ਕਹਿੰਦਾ। ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੈ ਨਾ ਚੱਲਦਾ ਰਹਿੰਦਾ ਅਤੇ ਇੱਕ ਦਿਨ ਨਾ ਉਹਨਾਂ ਦੇ ਘਰ ਦੇ ਵਿੱਚ ਕੰਮ ਵਾਲੀ ਨਹੀਂ ਆਉਂਦੀ। ਜਦੋਂ ਕੰਮ ਵਾਲੀ ਨਹੀਂ ਆਈ ਤੇ ਜਿਹੜੀ ਪ੍ਰੀਆ ਗਈ ਉਹ ਆਰਿਫ ਨੂੰ ਕਹਿੰਦੀ, ਆਰਿਫ, ਮੈਨੂੰ ਸਫਾਈ ਬਹੁਤ ਪਸੰਦ ਆ ਅਤੇ ਮੇਡ ਆਪਣੀ ਆਈ ਨਹੀਂ ਅੱਜ, ਤੂੰ ਇੱਦਾਂ ਕਰ ਝਾੜੂ ਪੋਚਾ ਲਾ ਦੇ। ਅਤੇ ਆਰਿਫ ਨੂੰ ਇਹ ਗੱਲ ਬੁਰੀ ਲੱਗਦੀ ਆ। ਉਹ ਕਹਿੰਦਾ ਕਿ ਨਹੀਂ ਪ੍ਰੀਆ, ਮੈਂ ਝਾੜੂ ਪੋਚਾ ਨਹੀਂ ਲਾਊਂਗਾ। ਉਹ ਕਹਿੰਦੀ ਕੀ ਮਤਲਬ ਤੇਰਾ, ਤੂੰ ਮੈਨੂੰ ਜਵਾਬ ਦੇਵੇਂ, ਤੈਨੂੰ ਮੈਂ ਕਹਿ ਤਾ ਨਾ ਕਿ ਮੈਨੂੰ ਸਫਾਈ ਪਸੰਦ ਆ ਅਤੇ ਮੈਨੂੰ ਸਫਾਈ ਚਾਹੀਦੀ ਆ। ਉਹ ਕਹਿੰਦਾ ਵੀ ਜੇ ਤੈਨੂੰ ਸਫਾਈ ਪਸੰਦ ਆ ਫਿਰ ਤੂੰ ਕਰ ਲਾ। ਕਹਿੰਦੀ ਅੱਜ ਤੱਕ ਮੈਂ ਆਪਣੇ ਘਰ ਦੇ ਵਿੱਚ ਇੱਕ ਭਾਂਡਾ ਚੱਕ ਕੇ ਇੱਥੋਂ ਇੱਥੇ ਨਹੀਂ ਰੱਖਿਆ ਅਤੇ ਤੂੰ ਮੈਨੂੰ ਕਹਿਣਾ ਸਫਾਈ ਕਰ ਲਾ। ਉਹ ਕਹਿੰਦਾ ਕਿ ਦੇਖ, ਜੇ ਤੂੰ ਸਾਫ਼ ਜਗ੍ਹਾ 'ਤੇ ਰਹਿਣਾ ਚਾਹੁੰਦੀ ਆ ਤਾਂ ਤੈਨੂੰ ਸਫਾਈ ਕਰਨੀ ਪੈਣੀ ਆ। ਪੇਕਿਆਂ ਦੇ ਘਰ ਭਾਵੇਂ ਤੂੰ ਨਹੀਂ ਕੀਤਾ, ਵੀ ਸਾਰੀ ਜ਼ਿੰਦਗੀ ਜ਼ਰੂਰੀ ਤਾਂ ਨਹੀਂ ਵੀ ਆਪਾਂ ਸਾਰੀਆਂ ਉਹੀ ਚੀਜ਼ਾਂ ਹੈ ਨਾ ਆਪਣੇ ਨਾਲ ਨਾਲ ਚੱਲਦੀਆਂ, ਵੀ ਬਦਲਣਾ ਪੈਂਦਾ ਆਪਾਂ ਨੂੰ। ਕਹਿੰਦੀ ਤੂੰ ਮੈਨੂੰ ਇੰਨੀ ਵੱਡੀ ਗੱਲ ਕਹੀ ਤਾਂ ਕਹੀ ਕਿਵੇਂ, ਤੈਨੂੰ ਪਤਾ ਤੂੰ ਮੇਰੇ ਪਾਪਾ ਦੇ ਟੁਕੜਿਆਂ 'ਤੇ ਪਲਦਾ, ਮੇਰੇ ਪਾਪਾ ਦੀ ਇਹ ਖੁੱਲ੍ਹ ਦਿਲੀ ਆ, ਵਡੱਪਣ ਆ ਜਿਹੜਾ ਉਹਨੇ ਤੈਨੂੰ ਰੱਖਿਆ ਹੋਇਆ, ਤੇਰੇ ਕੋਲ ਕੀ ਸੀ, ਕੀ ਔਕਾਤ ਆ ਤੇਰੀ। ਜਦੋਂ ਉਹ ਉਹਦੀ ਔਕਾਤ ਦਾ ਮਿਹਣਾ ਮਾਰਦੀ ਆ ਤੇ ਉਹਨੂੰ ਬਹੁਤ ਗੁੱਸਾ ਆਉਂਦਾ ਅਤੇ ਉਹਨੂੰ ਕਹਿੰਦਾ ਕਿ ਅੱਛਾ, ਤੂੰ ਮੇਰੀ ਔਕਾਤ ਪਰਖਣਾ ਚਾਹੁੰਦੀ ਆ, ਚੱਲ। ਉਹਦੀ ਬਾਂਹ ਫੜ ਕੇ ਉਹਨੂੰ ਗੱਡੀ 'ਚ ਬਿਠਾਉਂਦਾ ਅਤੇ ਗੱਡੀ ਤੋਰ ਲੈਂਦਾ, ਤੇਜ਼ ਭਜਾ ਲੈਂਦਾ। ਅਤੇ ਉਹ ਕਹਿੰਦੀ ਵੀ ਕਿੱਥੇ ਜਾ ਰਿਹਾ ਆਰਫ, ਕੀ ਹੋਇਆ ਤੈਨੂੰ, ਕਿੱਥੇ ਜਾ ਰਿਹਾ? ਜਦੋਂ ਇਸ ਤਰ੍ਹਾਂ ਕਹਿੰਦੀ ਆ ਉਹ, ਪਰ ਆਰਿਫ ਉਹਦੀ ਕੋਈ ਗੱਲ ਨਹੀਂ ਸੁਣਦਾ। ਉਹ ਰੌਲਾ ਪਾਉਂਦੀ ਆ ਕਿ ਮੈਨੂੰ ਗੱਡੀ 'ਚੋਂ ਉਤਾਰ। ਉਹਨੂੰ ਹੁੰਦਾ ਪਤਾ ਨਹੀਂ ਕਿੱਧਰ ਜਾ ਰਿਹਾ, ਕੀ ਕਰ ਰਿਹਾ, ਪਰ ਉਹ ਉਹਦੀ ਕੋਈ ਗੱਲ ਨਹੀਂ ਸੁਣਦਾ। ਉਹ ਗੱਡੀ ਤੇਜ਼ ਭਜਾਉਂਦਾ ਅਤੇ ਥੋੜ੍ਹਾ ਟਾਈਮ ਤਾਂ ਪ੍ਰੀਆ ਰੌਲਾ ਜਿਹਾ ਪਾਉਂਦੀ ਆ, ਫਿਰ ਉਹ ਸ਼ਾਂਤ ਹੋ ਕੇ ਬਹਿ ਜਾਂਦੀ ਆ।
ਤੇ ਉਸ ਤੋਂ ਬਾਅਦ ਆਰਿਫ ਆਪਣੀ ਗੱਡੀ ਇੱਕ ਇਹੋ ਜਿਹੇ ਬਹੁਤ ਸੋਹਣੇ ਮਹਿਲਨੁਮਾ ਘਰ ਦੇ ਅੱਗੇ ਲਾਉਂਦਾ। ਗੱਡੀ ਲਾ ਕੇ ਉੱਥੇ, ਤੇ ਉਹ ਅੱਗੇ ਸਿਕਿਉਰਿਟੀ ਗਾਰਡ ਆ ਜਿਹੜਾ, ਉਹ ਵੇਖਦਾ ਤੇ ਉਹਨੂੰ ਕਹਿੰਦਾ ਵੀ ਕਿੱਥੇ? ਉਹ ਕਹਿੰਦਾ ਮੈਂ ਅੰਦਰ ਜਾਣਾ। ਚਲੋ ਸਿਕਿਉਰਿਟੀ ਗਾਰਡ ਉਹਨੂੰ ਜਾਣ ਦੇ ਦਿੰਦਾ। ਸਿਕਿਉਰਿਟੀ ਗਾਰਡ ਉਹਦੇ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਦਾ ਤੇ ਉਸ ਤੋਂ ਬਾਅਦ ਜਾ ਕੇ ਉਹ ਅੰਦਰ ਜਦੋਂ ਐਂਟਰੀ ਕਰਦੇ ਆ ਤਾਂ ਪ੍ਰੀਆ ਉਸ ਮਹਿਲਨੁਮਾ ਘਰ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਉਹ ਘਰ, ਉਹ ਬੰਗਲਾ ਬਹੁਤ ਵੱਡਾ ਸੀ। ਜਿਹੜੇ ਘਰ ਦੇ ਵਿੱਚ ਪ੍ਰੀਆ ਰਹਿੰਦੀ ਸੀ ਉਹਦੇ ਨਾਲੋਂ ਵੀ ਕਿਤੇ ਵੱਡਾ ਤੇ ਸੋਹਣਾ। ਉਹ ਚਾਰ ਚੁਫੇਰੇ ਵੇਖਦੀ ਆ ਤੇ ਆਰਿਫ ਨੂੰ ਪੁੱਛਦੀ ਆ ਵੀ ਕੀ ਆ, ਕੀ ਹੈ ਇਹ, ਕਿੱਥੇ ਆ ਗਏ ਆਪਾਂ? ਪਰ ਆਰਿਫ ਉਹਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ ਤੇ ਉਹਦੀ ਬਾਂਹ ਫੜ ਕੇ ਅੱਗੇ ਅੱਗੇ ਲਈ ਜਾਂਦਾ ਤੇ ਅੱਗੇ ਇੱਕ ਔਰਤ ਆਉਂਦੀ ਆ। ਔਰਤ ਆ ਜਿਹੜੀ ਉਹ ਭੱਜ ਕੇ ਆਰਿਫ ਦੇ ਗਲ ਨਾਲ ਲੱਗਦੀ ਆ ਤੇ ਉਹਨੂੰ ਕਹਿੰਦੀ ਆ ਕਿ ਪੁੱਤਰ, ਤੂੰ ਕਿੱਥੇ ਚਲਾ ਗਿਆ ਸੀ, ਕਿੱਧਰ ਚਲਾ ਗਿਆ ਸੀ, ਤੂੰ ਮੈਨੂੰ ਦੱਸ ਕੇ ਕਿਉਂ ਨਹੀਂ ਗਿਆ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਪੁੱਤ, ਮੈਂ ਤਾਂ ਇਹ ਸੋਚ ਲਿਆ ਸੀ ਕਿ ਸ਼ਾਇਦ ਤੂੰ ਇਸ ਦੁਨੀਆ ਤੇ ਨਹੀਂ ਰਿਹਾ ਹੋਣਾ। ਚਲੋ ਇਸ ਤਰ੍ਹਾਂ ਇੱਕੋ ਦਮ ਹਨਾ ਇੱਕੋ ਆਵਾਜ਼ ਦੇ ਵਿੱਚ ਉਹਨੂੰ ਗਲ ਨਾਲ ਲਾਉਂਦੀ ਆ, ਉਹਨੂੰ ਪਿਆਰ ਕਰਦੀ ਆ ਤੇ ਇੱਦਾਂ ਦੀਆਂ ਗੱਲਾਂ ਕਰਦੀ ਹੈਗੀ। ਆਰਿਫ ਆ ਜਿਹੜਾ ਉਹ ਕਹਿੰਦਾ ਕਿ ਮਾਂ, ਮੈਨੂੰ ਮਾਫ ਕਰ ਦੇ, ਮੈਂ ਇਸ ਜ਼ਿੰਦਗੀ ਤੋਂ ਅੱਕ ਚੁੱਕਿਆ ਸੀ, ਮੈਂ ਇਸ ਅਮੀਰੀ ਦੇ ਦਿਖਾਵੇ ਤੋਂ ਅੱਕ ਚੁੱਕਿਆ ਸੀ। ਅਸਲ ਦੇ ਵਿੱਚ ਆਰਿਫ ਕੋਈ ਗਰੀਬ ਜਾਂ ਅਨਾਥ ਨਹੀਂ ਸੀ। ਆਰਿਫ ਇੱਕ ਬਹੁਤ ਹੀ ਵੱਡੇ ਉਦਯੋਗਪਤੀ ਦਾ ਬੇਟਾ ਸੀ, ਜਿਹੜੇ ਨੂੰ ਕਿ ਛੋਟੇ ਹੁੰਦਿਆਂ ਤੋਂ ਹੀ ਇੰਨਾ ਪੈਸਾ ਮਿਲਿਆ ਸੀ ਕਿ ਉਹਨੂੰ ਪੈਸਾ ਬੁਰਾ ਲੱਗਣ ਲੱਗ ਗਿਆ ਸੀ। ਕਿਉਂਕਿ ਆਰਿਫ ਨੂੰ ਇੱਕ ਗੱਲ ਸਮਝ ਆ ਗਈ ਸੀ ਜਦੋਂ ਹੀ ਉਹ ਵੱਡਾ ਹੋਇਆ ਵੀ ਜੇ ਲੋਕ ਉਹਦੇ ਨਾਲ ਜੁੜ ਰਹੇ ਆ, ਉਹਨਾਂ ਦੇ ਪਰਿਵਾਰ ਨਾਲ ਜੁੜ ਰਹੇ ਆ, ਤਾਂ ਉਹਨਾਂ ਦੀ ਅਮੀਰੀ ਕਰਕੇ ਜੁੜ ਰਹੇ ਆ। ਪਰ ਉਹਨੂੰ ਇਹ ਗੱਲ ਪਸੰਦ ਨਹੀਂ ਸੀ। ਆਰਿਫ ਦੇ ਦੋ ਭਰਾ ਸੀ ਅਤੇ ਉਹਦੀਆਂ ਭਾਬੀਆਂ, ਜਿਹੜਾ ਉਹਦੇ ਭਰਾ ਸੀ ਉਹਨਾਂ ਦਾ ਦੋ ਦੋ ਵਾਰ ਤਲਾਕ ਹੋ ਚੁੱਕਿਆ ਸੀ, ਕਿਉਂਕਿ ਕੁੜੀਆਂ ਉਹਨਾਂ ਦੀ ਅਮੀਰੀ ਵੇਖ ਕੇ ਵਿਆਹ ਕਰਵਾ ਲੈਂਦੀਆਂ ਸੀ ਉਹਨਾਂ ਦੇ ਘਰ ਦੇ ਇਹਦੇ ਭਰਾਵਾਂ ਨਾਲ, ਪਰ ਐਡਜਸਟ ਨਹੀਂ ਸੀ ਕਰਦੀਆਂ। ਉਹ ਵੀ ਇੱਦਾਂ ਹੀ ਕਹਿੰਦੀਆਂ ਸੀ ਕਿ ਅਸੀਂ ਮਤਲਬ ਇੱਥੋਂ ਭਾਂਡਾ ਚੱਕ ਕੇ ਇੱਥੇ ਵੀ ਨਹੀਂ ਰੱਖਣਾ, ਈਵਨ ਕਿ ਪਾਣੀ ਦਾ ਗਲਾਸ ਵੀ ਚੱਕ ਕੇ ਨਹੀਂ ਪੀਣਾ, ਦੂਜੇ ਨੂੰ ਤਾਂ ਪਾਣੀ ਦਾ ਗਲਾਸ ਫੜਾਉਣਾ ਬਹੁਤ ਵੱਡੀ ਗੱਲ ਆ। ਮਤਲਬ ਵਿਵਹਾਰ ਦੇ ਵਿੱਚ ਸੰਸਕਾਰ ਨਹੀਂ ਸੀ, ਈਗੋ ਸੀ ਤੇ ਪੈਸੇ ਦੇ ਲਾਲਚ ਕਰਕੇ ਨੇੜੇ ਆਈਆਂ ਸੀ। ਇਸ ਕਰਕੇ ਨਾ ਆਰਿਫ ਆ ਜਿਹੜਾ ਉਹ ਸੋਚਦਾ ਹੁੰਦਾ ਵੀ ਮੇਰੇ ਦੋਨਾਂ ਭਰਾਵਾਂ ਦਾ ਦੋ ਦੋ ਵਾਰੀ ਤਲਾਕ ਹੋ ਗਿਆ ਤੇ ਓਬਵੀਅਸਲੀ ਫਿਰ ਮੇਰਾ ਵੀ ਹੋਊ, ਕਿਉਂਕਿ ਕੁੜੀਆਂ ਜਦੋਂ ਮਿਲਦੀਆਂ ਹੀ ਇੱਦਾਂ ਦੀਆਂ ਨੇ। ਤੇ ਉਹ ਨਾ ਇਹ ਚਾਹੁੰਦਾ ਹੁੰਦਾ ਵੀ ਮੈਂ ਇਸ ਅਮੀਰੀ ਤੋਂ ਦੂਰ ਭੱਜ ਜਾਂ। ਤੇ ਉਹ ਇੱਕ ਦਿਨ ਬਿਨਾਂ ਦੱਸੇ ਘਰੋਂ ਚਲਿਆ ਜਾਂਦਾ ਤੇ ਜਾ ਕੇ ਉਹ ਰੈਸਟੋਰੈਂਟ ਦੇ ਵਿੱਚ ਨੌਕਰੀ ਕਰਨ ਲੱਗਦਾ। ਉਹਨੂੰ ਇਹ ਸੀ ਕਿ ਮੈਂ ਆਪਣੀ ਕਮਾਈ ਦੇ ਨਾਲ ਜ਼ਿੰਦਗੀ ਜਿਉਂ ਕੇ ਦੇਖਾਂ ਵੀ ਕੀ ਉੱਥੇ ਸਕੂਨ ਹੈ। ਜਦੋਂ ਉਹ ਗਾਹਕਾਂ ਨੂੰ ਮਿਲਦਾ, ਉਹਨਾਂ ਨੂੰ ਖਾਣਾ ਪਰੋਸਦਾ, ਉੱਥੇ ਉਹਨੂੰ ਸਕੂਨ ਮਿਲਦਾ ਤੇ ਉਹ ਭਾਵੇਂ ਘੱਟ ਕਮਾ ਰਿਹਾ ਸੀ ਪਰ ਉਹਨੂੰ ਉਹਦੇ ਵਿੱਚ ਸੰਤੁਸ਼ਟੀ ਸੀ, ਜਿਹੜੀ ਸੰਤੁਸ਼ਟੀ ਉਹਨੂੰ ਹੁਣ ਤੱਕ ਆਪਣੀ ਅਮੀਰ ਘਰ ਦੇ ਵਿੱਚ ਰਹਿ ਕੇ ਨਹੀਂ ਮਿਲੀ ਸੀ।
ਇਸ ਲਈ ਉਹ ਉੱਥੇ ਰਹਿੰਦਾ ਹੁੰਦਾ ਤੇ ਪ੍ਰਿਆ ਨੂੰ ਉਹ ਇਸ ਕਰਕੇ ਸੱਚ ਨਹੀਂ ਦੱਸਦਾ ਹੁੰਦਾ, ਕਿਉਂਕਿ ਉਹਨੂੰ ਇਹ ਕਦੇ ਉਮੀਦ ਨਹੀਂ ਹੁੰਦੀ ਵੀ ਉਹ ਇਸ ਘਰ 'ਚ ਵਾਪਸ ਆਊਗਾ, ਇਸ ਅਮੀਰੀ ਦਾ ਦੇ ਵਿੱਚ ਫਿਰ ਵਾਪਸ ਆਊ। ਪਰ ਜਿਹੜਾ ਪ੍ਰਿਆ ਦਾ ਵਿਵਹਾਰ ਹੁੰਦਾ, ਉਹ ਉਹਨੂੰ ਇੱਥੇ ਵਾਪਸ ਆਉਣ ਲਈ ਮਜਬੂਰ ਕਰ ਦਿੰਦਾ, ਕਿਉਂਕਿ ਪ੍ਰਿਆ ਹਮੇਸ਼ਾ ਪੈਸੇ ਦੀ ਈਗੋ ਕਰਦੀ ਸੀ ਤੇ ਉਹਨੂੰ ਐਂ ਲੱਗਦਾ ਸੀ ਕਿ ਪੈਸਾ ਖੌਰੇ ਸਾਡੇ ਕੋਲ ਹੀ ਆ। ਤੇ ਆਰਫ ਉਹਨੂੰ ਇਸ ਲਈ ਲੈ ਕੇ ਆਉਂਦਾ ਕਿ ਪੈਸੇ ਦੀ ਕੋਈ ਗੱਲ ਨਹੀਂ, ਜਿਹੜੇ ਪੈਸੇ ਪਿੱਛੇ ਤੂੰ ਮੈਨੂੰ ਤਾਨੇ ਮਾਰਦੀ ਆ, ਇਹ ਪੈਸੇ ਨੂੰ ਤਾਂ ਮੈਂ ਠੋਕਰ ਮਾਰ ਕੇ ਗਿਆ। ਮੈਨੂੰ ਨਹੀਂ ਚਾਹੀਦਾ ਉਹ ਪੈਸਾ ਜਿਹੜਾ ਖੈਰਾਤ ਦੇ ਵਿੱਚ ਮਿਲੇ। ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਜ਼ਿੰਦਗੀ ਜਿੱਥੇ ਹਰ ਪਲ ਤੁਹਾਨੂੰ ਸਕੂਨ ਨਾ ਮਿਲੇ, ਜਿੱਥੇ ਤੁਹਾਨੂੰ ਇਹ ਲੱਗੇ ਕਿ ਤੁਸੀਂ ਆਪਣੀ ਜ਼ਿੰਦਗੀ ਵੀ ਨਹੀਂ ਜੀ ਸਕਦੇ, ਜੇ ਤੁਸੀਂ ਕਿਤੇ ਬਾਹਰ ਜਾਣਾ ਫਿਰ ਵੀ ਤੁਹਾਡੇ ਨਾਲ ਸਿਕਿਉਰਿਟੀ, ਤੁਹਾਡੇ ਮਤਲਬ ਅਮੀਰੀ ਦੇਖ ਕੇ ਲੋਕ ਤੁਹਾਡੇ ਨੇੜੇ ਆਉਣ, ਵੀ ਇਹ ਚੀਜ਼ ਨਹੀਂ ਪਸੰਦ ਸੀ ਉਹਨੂੰ। ਇਸ ਕਰਕੇ ਉਹ ਰੈਸਟੋਰੈਂਟ ਦੇ ਵਿੱਚ ਜਾ ਕੇ ਨੌਕਰੀ ਕਰਦਾ ਤੇ ਪ੍ਰਿਆ ਜਿਹੜੀ ਉਹ ਸਾਰਾ ਕੁਛ ਵੇਖ ਕੇ ਹੈਰਾਨ ਰਹਿ ਜਾਂਦੀ ਆ। ਉਸ ਤੋਂ ਬਾਅਦ ਆਰਫ ਦੀ ਮੰਮੀ ਆ ਜਿਹੜੀ, ਉਹ ਪੁੱਛਦੀ ਆ ਕਿ ਇਹ ਕੁੜੀ ਕੌਣ ਆ? ਤਾਂ ਆਰਫ ਉਹਨੂੰ ਕਹਿੰਦਾ ਕਿ ਇਹਦਾ ਨਾਮ ਪ੍ਰਿਆ ਤੇ ਇਹ ਤੁਹਾਡੀ ਨੂੰਹ ਆ। ਤੇ ਉਹਦੀ ਮਾਂ ਉਹਨੂੰ ਪ੍ਰਿਆ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਪੁੱਤ ਸ਼ੁਕਰੀਆ ਵੀ ਤੇਰੇ ਕਰਕੇ ਹਨਾ ਮੇਰਾ ਮੁੰਡਾ ਮੇਰੇ ਘਰ ਆਇਆ, ਵੀ ਨਹੀਂ ਤਾਂ ਸ਼ਾਇਦ ਨਾ ਹੀ ਆਉਂਦਾ, ਵੀ ਮੈਂ ਤਾਂ ਇਹਨੂੰ ਭੁੱਲ ਚੁੱਕੀ ਸੀ। ਜਦੋਂ ਉਹ ਇਸ ਤਰ੍ਹਾਂ ਦੀ ਗੱਲ ਕਰਦੀ ਆ ਤੇ ਪ੍ਰਿਆ ਜਿਹੜੀ ਉਹ ਆਰਫ ਵੱਲ ਬਹੁਤ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਦੀ ਆ। ਉਹਨੂੰ ਬਹੁਤ ਕੁਝ ਕਹਿਣਾ ਚਾਹੁੰਦੀ ਆ ਪਰ ਉਹ ਕਹਿ ਨਹੀਂ ਸਕਦੀ। ਉਹ ਆਪਣੀ ਸੱਸ ਦੇ ਗਲ ਲੱਗ ਜਾਂਦੀ ਆ ਤੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ। ਤੇ ਫਿਰ ਉਹ ਕਹਿੰਦੀ ਕਿ ਪੁੱਤਰ ਤੂੰ ਰੋਨੀ ਕਿਉਂ ਆ, ਕੀ ਆਰਫ ਤੈਨੂੰ ਤੰਗ ਤਾਂ ਨਹੀਂ ਕਰਦਾ? ਤੇ ਫਿਰ ਉਹ ਕਹਿੰਦੀ ਕਿ ਨਹੀਂ ਬੀਜੀ, ਮੈਨੂੰ ਆਰਫ ਤੰਗ ਨਹੀਂ ਕਰਦਾ, ਬਲਕਿ ਮੈਂ ਆਰਫ ਨੂੰ ਤੰਗ ਕਰਦੀ ਹਾਂ। ਮੈਨੂੰ ਆਰਫ ਬਾਰੇ ਇੰਨਾ ਕੁਝ ਵੀ ਨਹੀਂ ਪਤਾ ਸੀ, ਕਿਉਂਕਿ ਇਹਨੇ ਤਾਂ ਮੈਨੂੰ ਅਨਾਥ ਦੱਸਿਆ ਹੋਇਆ ਸੀ, ਪਰ ਇੰਨਾ ਅਮੀਰ ਹੋਣ ਦੇ ਬਾਵਜੂਦ ਵੀ ਇਹਦਾ ਜੋ ਲਹਿਜਾ, ਇਹਦਾ ਜੋ ਵਿਵਹਾਰ ਆ, ਇਹ ਜੋ ਦੂਜਿਆਂ ਨੂੰ ਰਿਸਪੈਕਟ ਦਿੰਦਾ, ਵੀ ਮੈਂ ਤਾਂ ਇਸ ਇਹਨਾਂ ਗੱਲਾਂ ਤੋਂ ਬਹੁਤ ਦੂਰ ਹਾਂ। ਮੈਨੂੰ ਤਾਂ ਖੁਦ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਮੈਂ ਕਦੋਂ ਕਿਹਨੂੰ ਕੀ ਕਹਿ ਜਾਂਦੀ ਹਾਂ। ਵੀ ਮੈਨੂੰ ਇਸ ਗੱਲ ਨੇ ਬੜਾ ਪ੍ਰਭਾਵਿਤ ਕੀਤਾ। ਤੇ ਉਹ ਕਹਿੰਦੀ ਆ, ਆਰਫ ਮੈਨੂੰ ਮਾਫ ਕਰ ਦੇ, ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਮੈਂ ਆਪਣੇ ਪੈਸੇ ਦਾ ਹੰਕਾਰ ਕੀਤਾ ਜਿਹੜਾ ਕਿ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਪਲੀਜ਼ ਤੂੰ ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਤੈਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਚਲੋ ਜਿਹੜਾ ਆਰਿਫ ਆ ਉਹਨੂੰ ਮਾਫ ਕਰ ਦਿੰਦਾ ਤੇ ਉਸ ਤੋਂ ਬਾਅਦ ਉਹ ਕਹਿੰਦੀ ਆ ਕਿ ਹੁਣ ਆਪਾਂ ਇੱਥੇ ਹੀ ਰਹਾਂਗੇ ਆਪਣੇ ਘਰ ਦੇ ਵਿੱਚ। ਉਹ ਕਹਿੰਦਾ ਵੀ ਨਹੀਂ, ਆਪਾਂ ਨਾ ਤੇਰੇ ਪਾਪਾ ਦੇ ਘਰ 'ਚ ਰਹੀਏ ਨਾ ਮੇਰੇ ਪਾਪਾ ਦੇ ਘਰ 'ਚ ਰਹੀਏ, ਆਪਾਂ ਮਿਹਨਤ ਕਰਕੇ ਆਪਣਾ ਘਰ ਬਣਾਵਾਂਗੇ। ਚਲੋ ਜਦੋਂ ਉਹ ਜਿੱਦ ਕਰਦਾ ਫਿਰ ਉਹਨੂੰ ਪ੍ਰਿਆ ਕਹਿੰਦੀ ਕਿ ਨਹੀਂ, ਤੇਰਾ ਮੇਰਾ ਕੁਛ ਨਹੀਂ, ਜੇ ਆਪਣੇ ਮਾਂ ਪਿਓ ਦਾ ਕੁਛ ਹੈ ਉਹ ਆਪਣਾ ਹੀ ਆ। ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਵੀ ਪਾਪਾ ਦੀ ਬਿਜ਼ਨਸ ਜਾਂ ਘਰ ਦਾ ਕੋਈ ਮਿਹਣਾ ਨਹੀਂ ਦੇਊਂ, ਰਹਾਂਗੇ ਤਾਂ ਆਪਾਂ ਉੱਥੇ ਹੀ। ਫਿਰ ਉਸ ਤੋਂ ਬਾਅਦ ਆਰਫ ਦੀ ਮਾਂ ਜਿਹੜੀ ਉਹ ਉਹਨਾਂ ਦੋਨਾਂ ਲਈ ਖਾਣਾ ਬਣਾਉਂਦੀ ਆ ਤੇ ਆਰਫ ਦੇ ਜੋ ਭਰਾ ਨੇ ਉਹ ਆਪਣਾ ਬਿਜ਼ਨਸ ਰਨ ਕਰ ਰਹੇ ਹੁੰਦੇ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਵਿਆਹ ਨਹੀਂ ਕਰਾਇਆ ਸੀ, ਕਿਉਂਕਿ ਦੋ ਵਾਰ ਤਲਾਕ ਹੋਣ ਤੋਂ ਬਾਅਦ ਬੰਦਾ ਵੈਸੇ ਹੀ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦਾ ਹੁੰਦਾ। ਪਰ ਫਿਰ ਉਹ ਸੋਚਦੇ ਆ ਵੀ ਜੇ ਇਹਨਾਂ ਦਾ ਵਿਆਹ ਹੋਇਆ ਤੇ ਸਾਨੂੰ ਇਹਨਾਂ ਦੀ ਰਿਸੈਪਸ਼ਨ ਕਰਨੀ ਚਾਹੀਦੀ ਹੈ ਧੂਮ-ਧਾਮ ਨਾਲ। ਤੇ ਚਲੋ ਉਸ ਤੋਂ ਬਾਅਦ ਆਰਫ ਦੇ ਜਿਹੜੇ ਪਾਪਾ ਨੇ ਉਹ ਵੀ ਮਿਲਦੇ ਆ ਉਹਨਾਂ ਨੂੰ ਤੇ ਉਹ ਕਹਿੰਦੇ ਆ ਕਿ ਪ੍ਰਿਆ ਨੂੰ ਕਹਿੰਦੇ ਆ ਕਿ ਤੇਰੇ ਪਾਪਾ ਨਾਲ ਮੈਂ ਗੱਲ ਕਰਨੀ ਚਾਹੁੰਦਾ, ਤੇ ਉਹ ਕਹਿੰਦੀ ਵੀ ਗੱਲ ਆਪਾਂ ਫੋਨ 'ਤੇ ਨਹੀਂ ਕਰਾਂਗੇ, ਫਿਰ ਤੁਸੀਂ ਜਾ ਕੇ ਮਿਲੋਗੇ। ਫਿਰ ਆਰਫ ਤੇ ਪ੍ਰਿਆ ਆਪਣੇ ਮੰਮੀ ਪਾਪਾ ਨੂੰ ਲੈ ਕੇ, ਆਰਫ ਦੇ ਮੰਮੀ ਪਾਪਾ ਨੂੰ ਲੈ ਕੇ ਫਿਰ ਉਹ ਪ੍ਰਿਆ ਦੇ ਪਾਪਾ ਨੂੰ ਮਿਲਦੇ ਆ। ਤੇ ਪ੍ਰਿਆ ਦੇ ਪਾਪਾ ਨੂੰ ਜਦੋਂ ਸਾਰੀ ਗੱਲ ਪਤਾ ਲੱਗਦੀ ਹੈ ਵੀ ਇਸ ਤਰ੍ਹਾਂ ਆਰਫ ਗਰੀਬ ਨਹੀਂ ਅਮੀਰ ਆ, ਇਸ ਹਨਾ ਕਰਕੇ ਇਹ ਬੋਰ ਹੋਇਆ ਤੇ ਆ ਕੇ ਮਿਹਨਤ ਕਰਨ ਲੱਗਿਆ, ਇਹ ਸਾਰੀਆਂ ਗੱਲਾਂ ਬਾਰੇ ਜਾਣ ਕੇ ਫਿਰ ਪ੍ਰਿਆ ਦੇ ਪਾਪਾ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਉਹ ਆਪਣੇ ਕੁੜ ਕੁੜਮ ਕੁੜਮਣੀ ਨੂੰ ਮਿਲਦਾ, ਜਵਾਈ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੂੰ ਪੁੱਤਰ ਇਹੋ ਜਿਹਾ ਇਨਸਾਨ ਆ ਜਿਹਨੇ ਮੇਰੀ ਧੀ ਦੀਆਂ ਅੱਖਾਂ ਤੋਂ ਅਮੀਰੀ ਦੀ ਪੱਟੀ ਲਾਹ ਤੀ, ਵੀ ਅਦਰਵਾਈਜ਼ ਇਹਨੇ ਨਹੀਂ ਸੁਧਰਨਾ ਸੀ, ਇਹਨੇ ਇਸ ਤਰ੍ਹਾਂ ਹੀ ਈਗੋ ਰੱਖਣੀ ਸੀ। ਉਹਨੂੰ ਘੁੱਟ ਕੇ ਗਲ ਨਾਲ ਲਾਉਂਦਾ ਤੇ ਕਹਿੰਦਾ ਕਿ ਤੂੰ ਮੇਰੇ ਲਈ ਪਰਫੈਕਟ ਜਵਾਈ ਆ, ਪਰ ਮੈਂ ਤੈਨੂੰ ਜਵਾਈ ਨਹੀਂ ਆਪਣੇ ਪੁੱਤਰ ਤੋਂ ਵੀ ਵੱਧ ਕੇ ਮੰਨਦਾ ਗਾ, ਕਿਉਂਕਿ ਮੇਰੇ ਪੁੱਤਰ ਹੈ ਨਹੀਂ, ਮੇਰੇ ਇੱਕੋ ਹੀ ਧੀ ਆ ਤੇ ਮੈਂ ਤੇਰੇ 'ਚੋਂ ਆਪਣਾ ਪੁੱਤਰ ਹੀ ਵੇਖਦਾ ਤੇ ਤੂੰ ਮੇਰੀ ਧੀ ਨੂੰ ਖੁਸ਼ ਰੱਖਦਾ, ਇਦੋਂ ਵੱਧ ਵੱਧ ਖੁਸ਼ੀ ਦੀ ਗੱਲ ਮੇਰੇ ਲਈ ਕੀ ਹੋ ਸਕਦੀ ਆ। ਇਸ ਤਰ੍ਹਾਂ ਸਾਰੇ ਜਣੇ ਮਿਲਦੇ ਆ ਖੁਸ਼ੀ-ਖੁਸ਼ੀ ਤੇ ਉਸ ਤੋਂ ਬਾਅਦ ਫਿਰ ਰਿਸੈਪਸ਼ਨ ਦਾ ਇੱਕ ਦਿਨ ਰੱਖਿਆ ਜਾਂਦਾ, ਜਿਹਦੇ ਵਿੱਚ ਪ੍ਰਿਆ ਦੇ ਸਾਰੇ ਰਿਸ਼ਤੇਦਾਰ ਤੇ ਇੱਧਰੋਂ ਆਰਫ ਦੇ ਸਾਰੇ ਰਿਸ਼ਤੇਦਾਰ, ਮਿੱਤਰ ਦੋਸਤ ਆ ਜਿਹੜੇ ਉਹ ਬੁਲਾਏ ਜਾਂਦੇ ਆ ਤੇ ਵਧੀਆ ਗ੍ਰੈਂਡ ਪਾਰਟੀ ਕੀਤੀ ਜਾਂਦੀ ਆ। ਉਸ ਤੋਂ ਬਾਅਦ ਪ੍ਰਿਆ ਜਿਹੜੀ ਉਹ ਆਪਣੇ ਸਹੁਰੇ ਘਰ ਆਉਂਦੀ ਆ, ਕਿਉਂਕਿ ਪ੍ਰਿਆ ਦੀ ਸੱਸ ਨੇ ਕਿਹਾ ਸੀ ਕਿ ਮੈਂ ਆਪਣੀ ਨੂੰਹ ਦੇ ਸਿਰ ਤੋਂ ਪਾਣੀ ਵਾਰਨਾ, ਸਾਰੀਆਂ ਰਸਮਾਂ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੀਗੀਆਂ ਪ੍ਰਿਆ ਦੀਆਂ ਉਹ ਕਰਦੀ ਆ। ਤੇ ਫਿਰ ਆਰਫ ਤੇ ਪ੍ਰਿਆ ਇੱਥੇ ਹੀ ਰਹਿਣ ਲੱਗਦੇ ਆਪਣੇ ਮੰਮੀ ਪਾਪਾ ਨਾਲ ਤੇ ਪ੍ਰਿਆ ਜਿਹੜੀ ਉਹ ਵੀ ਆਪਣੇ ਪਾਪਾ ਦੇ ਬਿਜ਼ਨਸ ਦੇ ਵਿੱਚ ਹੱਥ ਵਟਾਉਂਦੀ ਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਕੰਮ ਤੋਂ ਬਿਨਾਂ ਕੁਝ ਵੀ ਨਹੀਂ ਤੇ ਜੇ ਮੈਂ ਆਪਣਾ ਬਿਜ਼ਨਸ ਸੰਭਾਲੂੰਗੀ ਤਾਂ ਮੈਂ ਹੈ ਨਾ ਵਿਹਲੀ ਨਹੀਂ ਰਹੂੰਗੀ, ਆਸੇ-ਪਾਸੇ ਦੀਆਂ ਗੱਲਾਂ ਦਿਮਾਗ 'ਚ ਨਹੀਂ ਆਉਣਗੀਆਂ ਤੇ ਵੀ ਮੈਨੂੰ ਵੀ ਮਿਹਨਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਫਿਰ ਦੋਨੋਂ ਬੜੀ ਵਧੀਆ ਜ਼ਿੰਦਗੀ ਜਿਉਂਦੇ ਆ। ਕਦੇ ਵੀ ਕਿਸੇ ਦੂਸਰੇ 'ਤੇ ਸਾਨੂੰ ਆਪਣੀ ਅਮੀਰੀ ਦਾ ਰੋਹਬ ਨਹੀਂ ਮਾਰਨਾ ਚਾਹੀਦਾ। ਅਸੀਂ ਜਿਸ ਹਾਲਾਤ ਦੇ ਵਿੱਚ ਹੋਈਏ, ਸਾਨੂੰ ਉਸੇ ਵਿੱਚ ਖੁਸ਼ ਰਹਿਣ ਦੀ ਆਦਤ ਪਾ ਲੈਣੀ ਚਾਹੀਦੀ ਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।